ਪਰਮ ਆਦਰਣੀਏ, ਅਰਚਨੀਏ, ਬੰਦਨੀਏ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਸਾਰੇ ਮਾਈ ਭਾਈ, ਇੱਕ ਵਾਰ ਕਿਰਪਾ ਕਰੋ, ਆਪ ਜੀ ਦੀਆਂ ਰਸਨਾ ਨਾਮ ਜਪ ਕੇ ਪਵਿੱਤਰ ਹੋਈਆਂ ਪਈਆਂ ਹਨ, ਪਰ ਦਾਸ ਨੂੰ ਅਸੀਸ ਬਖਸ਼ਣ ਵਾਸਤੇ, ਕੁਛ ਅਰਜ਼ ਕਰਨ ਦੀ ਸਮਰੱਥਾ ਦੇਣ ਵਾਸਤੇ ਅਸੀਸ ਰੂਪ ਵਿੱਚ ਆਪਣੇ ਸਤਿਗੁਰੂ ਜੀ ਨੂੰ ਧੰਨ ਆਖੋ। ਸਭ ਮਾਈ ਭਾਈ ਪਿਆਰ ਨਾਲ ਕਹੋ, ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇੱਕ ਵਾਰ ਫਿਰ ਕਿਰਪਾ ਕਰੋ, ਸਭ ਪਿਆਰ ਨਾਲ ਕਹੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਕਿਰਪਾ ਨਾਲ ਅੱਜ ਅਸੀਂ ਇਸ ਰੂਪ ਵਿੱਚ ਬੈਠੇ ਹਾਂ। ਇੱਕ ਵਾਰ ਸਭ ਪਿਆਰ ਨਾਲ ਕਹੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਪ੍ਰਾਦੁਰਭਾਵ ਦਿਹਾੜਾ ਆਪਾਂ ਮਨਾ ਰਹੇ ਹਾਂ। ਸਭ ਕਹੋ, ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਇੱਕ ਪਾਵਨ ਬਚਨ ਹੈ। ਉਹਨਾਂ ਨੇ ਉਹਨਾਂ ਦੀ ਬਾਣੀ ਦੋ ਢੰਗਾਂ ਨਾਲ ਲਿਖੀ ਗਈ ਹੈ। ਇੱਕ ਵਾਰਾਂ ਹਨ, ਜਿਸ ਵਾਰਾਂ ਜਿਨ੍ਹਾਂ ਵਾਰਾਂ ਨੂੰ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਹੋਣ ਦਾ ਮਾਣ ਹਾਸਲ ਹੈ। ਬੜੀ ਸਰਲ ਭਾਸ਼ਾ ਵਿੱਚ ਭਾਈ ਗੁਰਦਾਸ ਜੀ ਨੇ ਉਹ ਬਾਣੀ ਰਚੀ ਹੈ। ਸੱਚ ਜਾਣਿਓ, ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹਨ ਤੋਂ ਬਿਨਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਜਿਹੜੇ ਗੋਝ ਨੇ, ਭੇਤ ਨੇ, ਉਹ ਨਹੀਂ ਖੁੱਲ੍ਹਦੇ। ਔਰ ਇਸੇ ਵਾਸਤੇ ਹੀ ਇਸ ਨੂੰ ਗੁਰਬਾਣੀ ਦੀ ਕੁੰਜੀ ਕਹਿ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮਾਣ ਬਖਸ਼ਿਸ਼ ਕੀਤਾ ਹੈ। ਦੂਸਰੀ ਗੱਲ ਇਹ ਹੈ ਕਿ ਭਾਈ ਗੁਰਦਾਸ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ sikhi ਪ੍ਰਾਪਤ ਹੁੰਦੀ ਹੈ। ਦੁਨੀਆ ਦੇ ਵਿੱਚ ਗੁਰਸਿੱਖ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ sikhi ਹੈ। sikhi ਨਾਲੋਂ ਵੱਡੀ ਹੋਰ ਕੋਈ ਪ੍ਰਾਪਤੀ ਨਹੀਂ।
ਦੁਨੀਆ ਦਾ ਧਨ ਪਦਾਰਥ, ਦੁਨੀਆ ਦੇ ਅਹੁਦੇ, ਰੁਤਬੇ, ਸੰਸਾਰ ਦਾ ਮਾਣ ਸਤਿਕਾਰ, ਉਮਰ ਦਾ ਲੰਬਾ ਹੋਣਾ ਜਾਂ ਜੀਵਨ ਦਾ ਤੰਦਰੁਸਤ ਹੋਣਾ, ਸੰਸਾਰ ਵਿੱਚ ਪਿਆਰ ਮਿਲਣਾ, ਇਹ ਸਾਰਾ ਕੁਝ ਬਹੁਤ ਛੋਟੀਆਂ ਗੱਲਾਂ ਹਨ। ਸਭ ਤੋਂ ਵੱਡਾ ਉਪਹਾਰ, ਸਭ ਤੋਂ ਵੱਡੀ ਬਖਸ਼ਿਸ਼ ਗੁਰਸਿੱਖੀ ਦੀ ਹੈ। ਔਰ ਸਿੱਖ ਆਪਣੇ ਸਤਿਗੁਰੂ ਕੋਲੋਂ ਹਮੇਸ਼ਾ sikhi ਮੰਗਦਾ ਹੈ। ਭਾਈ ਗੁਰਦਾਸ ਜੀ ਦੀ ਬਾਣੀ ਚੋਂ sikhi ਪ੍ਰਾਪਤ ਹੁੰਦੀ ਹੈ। ਦੂਸਰੀ, ਭਾਈ ਗੁਰਦਾਸ ਜੀ ਨੇ ਜਿਹੜੀ ਬਾਣੀ ਰਚੀ ਹੈ ਉਹ ਬੜੀ ਵਿੱਦਿਆ ਨਾਲ ਭਰੀ ਹੋਈ ਹੈ, ਵਿਦਵਾਨਾਂ ਦੇ ਪੜ੍ਹਨ ਵਾਲੀ ਹੈ, ਜਿਸ ਨੂੰ ਭਾਈ ਗੁਰਦਾਸ ਜੀ ਦੇ ਕਵਿਤ ਅਤੇ ਸਵਈਏ ਆਖਿਆ ਜਾਂਦਾ ਹੈ। ਜਿੱਥੇ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਵਿੱਚ ਗੁਰਸਿੱਖ ਅਤੇ ਸਤਿਗੁਰੂ ਦੀ ਪਰਿਭਾਸ਼ਾ ਬੜੇ ਵਿਸਥਾਰ ਨਾਲ ਲਿਖੀ ਹੈ, ਉੱਥੇ ਭਾਈ ਗੁਰਦਾਸ ਜੀ ਨੇ ਆਪਣੇ ਕਵਿਤਾਂ ਵਿੱਚ ਵੀ ਗੁਰੂ ਅਸਤੋਤਰ ਨੂੰ ਬਹੁਤ ਪਹਿਲ ਦਿੱਤੀ ਹੈ। ਗੁਰੂ ਦੀ ਸਿਫਤ ਸਲਾਹ ਬਹੁਤ ਕੀਤੀ ਹੈ। ਗੁਰੂ ਕੌਣ ਹੁੰਦਾ ਹੈ? ਤੋ ਸਤਸੰਗੀ ਜਨੋ, ਭਾਈ ਸਾਹਿਬ ਜੀ ਕਹਿੰਦੇ ਨੇ, ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਗੁਰੂ ਕੌਣ ਹੈ? ਕਹਿੰਦੇ ਨੇ ਅਕਾਲ ਪੁਰਖ ਪਰਮੇਸ਼ਰ। ਪਰਮੇਸ਼ਰ ਦਾ ਸਾਖਸ਼ਾਤ ਸਰੂਪ ਹੈ ਗੁਰੂ। ਔਰ ਬੜਾ ਵਿਚਾਰ ਵਾਲੇ ਬਚਨ ਨੇ। ਭਾਈ ਸਾਹਿਬ ਜੀ ਕਹਿੰਦੇ ਨੇ, ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ। ਜਿਸ ਅਕਾਲ ਪੁਰਖ ਪਰਮੇਸ਼ਵਰ ਜੀ ਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਕਰੋੜਾਂ ਬ੍ਰਹਿਮੰਡ ਵਸਦੇ ਨੇ। ਪਾਤਸ਼ਾਹ ਨੇ ਗੁਰਬਾਣੀ 'ਚ ਤਾਂ ਲਿਖਿਆ, ਕੋਟ ਬ੍ਰਹਮੇ ਜਗ ਸਾਜਣ ਲਾਏ। ਕਰੋੜਾਂ ਬ੍ਰਹਮਾ ਸ੍ਰਿਸ਼ਟੀ ਨੂੰ ਸਾਜਣ ਵਾਸਤੇ ਅਕਾਲ ਪੁਰਖ ਪਰਮੇਸ਼ਰ ਜੀ ਨੇ ਲਾਏ ਨੇ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਜੀ ਜਾਤ ਰੰਗਾ ਕੇ ਨਾਵ, ਕਈ ਨਾਮ ਨੇ, ਕਈ ਰੰਗਾਂ ਦੇ ਜੀ ਨੇ, ਕਈ ਨਸਲਾਂ ਦੇ ਜੀ ਨੇ, ਕਈ ਜੀਆਂ ਜੋਨੀਆਂ ਨੇ ਸੰਸਾਰ ਵਿੱਚ। ਤੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਤਾਂ ਇਹ ਬਚਨ ਕਰਦੇ ਨੇ, ਭਾਈ ਸਾਹਿਬ ਜੀ ਕਹਿੰਦੇ ਨੇ, ਉਸ ਦੇ ਵਿਰਾਟ ਸਰੂਪ ਵਿੱਚ ਇੱਕ ਇੱਕ ਰੋਮ ਵਿੱਚ ਕਰੋੜਾਂ ਕਰੋੜਾਂ ਬ੍ਰਹਿਮੰਡ ਵਸਦੇ ਨੇ। ਪਰ ਅਚਰਜਤਾ ਉਦੋਂ ਆਈ ਜਦੋਂ ਉਹ ਅਕਾਲ ਪੁਰਖ ਜਿਹਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਕਰੋੜਾਂ ਬ੍ਰਹਿਮੰਡ ਵਸਦੇ ਸਨ, ਅੱਜ ਉਹਨੇ ਕਿਰਪਾ ਕਰਕੇ ਆਪ ਮਨੁੱਖਾ ਦੇਹ ਧਾਰ ਲਈ। ਰੋਮ ਰੋਮ ਕੋਟ ਬ੍ਰਹਮਾਂਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਗੁਰੂ ਦੀ ਸਿਫਤ ਕਰਦਿਆਂ ਹੋਇਆਂ ਗੁਰ ਪਰਮੇਸ਼ਰ ਏਕੋ ਜਾਨ ਲਿਖਿਆ ਹੈ।
ਤੁਝ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ ਲਿਖਿਆ ਹੈ। ਅਕਾਲ ਪੁਰਖ ਪਰਮੇਸ਼ਰ ਦੇ ਨਾਲ ਤੁਲਨਾ ਕੀਤੀ ਹੈ ਗੁਰੂ ਦੀ। ਗੁਰੂ ਪਰਮੇਸ਼ਰ ਹੈ, ਗੁਰੂ ਸੰਸਾਰ ਨੂੰ ਤਾਰਨ ਵਾਲਾ ਬੋਹਿਥ ਹੈ, ਬੇੜਾ ਹੈ, ਗੁਰੂ ਮਹਾਨ ਵੈਦ ਹੈ, ਗੁਰੂ ਦਇਆ ਨਿਧ ਹੈ। ਅਨੇਕਾਂ ਤਸ਼ਬੀਹਾਂ ਦਿੱਤੀਆਂ ਹਨ ਗੁਰੂ ਵਾਸਤੇ। ਇੱਕ ਰਾਗ ਗੌਂਡ ਦੇ ਵਿੱਚ ਅੱਠ ਸੌ ਚੌਂਹਠ ਪੰਨਾ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ, ਉਸ ਦੇ ਵਿੱਚ ਤਿੰਨ ਸ਼ਬਦ ਨੇ, ਉਸ ਨੂੰ ਗੁਰੂ ਅਸਤੋਤਰ ਆਖਿਆ ਜਾਂਦਾ। ਸਾਡੇ ਉਦਾਸੀ ਭਰਾ ਬਾਬਾ ਸ਼੍ਰੀ ਚੰਦਰ ਜੀ ਦੇ ਉਪਾਸ਼ਕ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਦਾ ਚਲਾਇਆ ਹੋਇਆ ਜਿਹੜਾ ਪੰਥ ਹੈ, ਉਸ ਨੂੰ ਮੰਨਣ ਵਾਲੇ ਉਹ ਉਸ ਗੁਰੂ ਅਸਤੋਤਰ ਦਾ ਪਾਠ ਕਰਦੇ ਨੇ। ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਇਹ ਤਿੰਨ ਸ਼ਬਦ ਨੇ, ਮੈਂ ਵਿਸਥਾਰ ਵਿੱਚ ਨਹੀਂ ਜਾਵਾਂਗਾ। ਜਦੋਂ ਵੀ ਉਹਨਾਂ ਦਾ ਕੋਈ ਸਮਾਗਮ ਹੁੰਦਾ, ਕੋਈ ਵੀ ਸਮਾਗਮ ਉਹਨਾਂ ਦਾ ਹੋਵੇ, ਇੱਥੋਂ ਤੱਕ ਕਿ ਅਖੰਡ ਪਾਠ ਦੀ ਸਮਾਪਤੀ ਦੇ ਬਾਅਦ ਵੀ ਉਹ ਇਹ ਗੁਰੂ ਅਸਤੋਤਰ ਜ਼ਰੂਰ ਪੜ੍ਹਦੇ ਨੇ। ਉਹਦੇ ਵਿੱਚ ਗੁਰੂ ਦੀ ਸਿਫਤ ਹੈ, ਉਹਦੇ ਵਿੱਚ ਲਿਖਿਆ ਕਿ ਗੁਰੂ ਗੁਰ ਕਾ ਸ਼ਬਦ, ਗੁਰੂ ਕਾ ਰੂਪ ਜਿਹੜਾ ਹੈ ਉਹ ਅਕਾਲ ਪੁਰਖ ਦਾ ਹੀ ਰੂਪ ਹੈ। ਤੋ ਭਾਈ ਗੁਰਦਾਸ ਜੀ ਕਹਿੰਦੇ ਨੇ ਅਸਚਰਜਤਾ ਤੇ ਇਸ ਗੱਲ ਦੀ ਹੈ ਵੀ ਜਿਹਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਕਰੋੜਾਂ ਬ੍ਰਹਿਮੰਡ ਵਸਦੇ ਸਨ, ਉਹਨੇ ਮਨੁੱਖਾ ਦੇਹ ਧਾਰ ਕੇ ਸੰਸਾਰ ਵਿੱਚ ਆ ਗਿਆ। ਜਾ ਕੇ ਓੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ। ਓੰਕਾਰ ਜਾਂ ਓਮ ਸ਼ਬਦ ਜਿਹੜਾ ਕਿਹਾ ਜਾਂਦਾ ਹੈ, ਸਨਾਤਨ ਧਰਮੀ ਇਹ ਗੱਲ ਆਖਦੇ ਨੇ ਕਿ ਜਦੋਂ ਅਕਾਲ ਪੁਰਖ ਪਰਮੇਸ਼ਰ ਨੇ ਇਹ ਸਾਰੀ ਸ੍ਰਿਸ਼ਟੀ ਰਚੀ ਤਾਂ ਕੀ ਹੋਇਆ? ਉਸ ਨੇ ਇੱਕ ਸ਼ਬਦ, ਇੱਕ ਨਾਦ ਗੂੰਜਿਆ। ਉਹ ਨਾਦ ਕੀ ਸੀ? ਉਹ ਸੀ ਓਮ, ਜਿਸ ਨੂੰ ਇਸਲਾਮ ਮਤ ਵਾਲੇ ਕੁਨ ਆਖਦੇ ਨੇ। ਕੁਨ, ਕੁਨ ਤੋਂ ਭਾਵ ਵੀ ਹੁੰਦਾ ਹੋ ਜਾ, ਬਣ ਜਾ। ਗੁਰੂ ਨਾਨਕ ਸਾਹਿਬ ਇਸ ਬਚਨ ਨੂੰ ਇਸ ਤਰ੍ਹਾਂ ਆਖਦੇ ਨੇ, ਕੀਤਾ ਪਸਾਓ ਏਕੋ ਕਵਾਓ। ਇੱਕ ਫੁਰਨਾ ਹੋਇਆ, ਕੋਈ ਨਾਦ ਆਖਦਾ, ਕੋਈ ਫੁਰਨਾ ਆਖਦਾ, ਕੋਈ ਸੰਕਲਪ ਆਖਦਾ, ਉਸ ਨੂੰ ਫੁਰਨਾ ਹੋਇਆ ਤੇ ਸਾਰੀ ਸ੍ਰਿਸ਼ਟੀ ਬਣ ਗਈ। ਤੋ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਉਹ ਓੰਕਾਰ ਸ਼ਬਦ ਜਿਹੜਾ ਸੀ, ਜਦੋਂ ਉਸ ਦਾ ਉਚਾਰਨ ਹੋਇਆ ਕੀ ਹੋਇਆ? ਜਾ ਕੇ ਓੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ। ਇਹ ਜਿੰਨੇ ਸਾਰੇ ਸੰਸਾਰ ਦੇ ਸਰੂਪ ਨੇ, ਜਿੰਨੇ ਸਾਰੇ ਸੰਸਾਰ ਦੇ ਆਕਾਰ ਨੇ, ਜਿਹਦੇ ਇੱਕ ਵਾਰੀ ਓੰਕਾਰ ਕਹਿਣ ਨਾਲ ਸਾਰੇ ਦੇ ਸਾਰੇ ਹੋਂਦ ਵਿੱਚ ਆ ਗਏ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ।
ਲੱਖਾਂ ਦਰਿਆ ਬਣ ਗਏ, ਸਾਰੀ ਸ੍ਰਿਸ਼ਟੀ ਜਿਹੜੀ ਸੀ ਉਹ ਇੱਕੋ ਵਾਰੀ ਕਹਿਣ ਨਾਲ ਹੋ ਗਈ। ਤੇ ਕਹਿੰਦੇ ਨੇ ਜਾ ਕੇ ਓੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ, ਸ੍ਰੀ ਮੁਖ ਸ਼ਬਦ ਗੁਰ ਸਿੱਖਨ ਸੁਨਾਏ ਹੈ। ਅੱਜ ਹੈਰਾਨੀ ਦੀ ਗੱਲ ਤੇ ਇਹ ਹੈ ਕਿ ਉਹ ਆਪਣੀ ਰਸਨਾ ਤੋਂ ਆਪਣੇ ਗੁਰਸਿੱਖਾਂ ਨੂੰ ਜਿਹੜੇ ਉਹਦੇ ਨਾਲ ਮਿਲੇ ਵੱਡਿਆਂ ਭਾਗਾਂ ਸਦਕਾ, ਉਹਨਾਂ ਨੂੰ ਉਸ ਨੇ ਨਾਮ ਦੀ ਦਾਤ ਜਿਹੜੀ ਸੀ ਉਹ ਬਖਸ਼ ਦਿੱਤੀ। ਉਹੀ ਸ਼ਬਦ ਜਿਸ ਦੇ ਨਾਲ ਸਾਰੀ ਸ੍ਰਿਸ਼ਟੀ ਬਣਾਈ ਸੀ, ਉਹੀ ਸ਼ਬਦ ਜਿਹੜਾ ਹੈ ਆਪਣੇ ਗੁਰਸਿੱਖਾਂ ਨੂੰ ਬਖਸ਼ਿਆ। ਜਾ ਕੇ ਓੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ, ਸ੍ਰੀ ਮੁਖ ਸ਼ਬਦ ਗੁਰ ਸਿੱਖਨ ਸੁਨਾਏ ਹੈ। ਇਸ ਤੋਂ ਅਚਰਜ ਹੋਰ ਗੱਲ, ਕਹਿੰਦੇ ਨੇ ਜੱਗ ਭੋਗ ਨਈ ਵੇਦ, ਕੋਈ ਬਲੀ ਦਿੰਦਾ, ਕੋਈ ਦੇਵਤਿਆਂ ਨੂੰ ਰੀਝਾਉਣ ਵਾਸਤੇ ਉਹਨਾਂ ਨੂੰ ਭੋਗ ਲਵਾਉਂਦਾ, ਤਰ੍ਹਾਂ ਤਰ੍ਹਾਂ ਦੇ ਪਦਾਰਥ ਜਿਹੜੇ ਨੇ ਉਹਨਾਂ ਨੂੰ ਅਰਪਣ ਕਰਦਾ ਹੈ, ਉਹਨਾਂ ਦੀ ਪੂਜਾ ਕਰਦਾ ਹੈ। ਜਗ ਭੋਗ ਨਈ ਵੇਦ ਜਗਤ ਭਗਤ ਜਾਹੀ, ਜਿਸ ਦੀ ਪੂਜਾ ਵਾਸਤੇ ਇੰਨਾ ਕੁਝ ਕਰ ਰਿਹਾ, ਹਰ ਮਨੁੱਖ ਆਪਣੇ ਤੌਰ ਤੇ ਕੋਈ ਯਤਨ ਕਰ ਰਿਹਾ ਹੈ, ਕੋਈ ਢੰਗ ਤਰੀਕਾ ਅਪਣਾ ਰਿਹਾ ਕਿ ਉਹ ਪਰਮੇਸ਼ਰ ਕਿਤੇ ਮਿਲ ਜਾਏ। ਪਰ ਹੈਰਾਨੀ ਦੀ ਗੱਲ ਭਾਈ ਗੁਰਦਾਸ ਜੀ ਆਖਦੇ ਨੇ, ਹੈਰਾਨੀ ਇਸ ਗੱਲ ਦੀ ਹੈ ਕਿ ਅਸਨ ਬਸਨ ਗੁਰ ਸਿੱਖਨ ਲਡਾਏ ਹੈ। ਹੈਰਾਨੀ ਇਸ ਗੱਲ ਦੀ ਨਹੀਂ ਕਿ ਉਹ ਅਕਾਲ ਪੁਰਖ ਸੰਸਾਰ ਵਿੱਚ ਆਇਆ, ਅਕਾਲ ਪੁਰਖ ਨੇ ਸੰਸਾਰ ਵਿੱਚ ਆਣ ਕੇ ਕੀਤਾ ਕੀ ਹੈ? ਕਹਿੰਦੇ ਨੇ ਅਸਨ ਬਸਨ ਗੁਰ ਸਿੱਖਨ ਲਡਾਏ ਹੈ, ਆਪਣਿਆਂ ਪਿਆਰਿਆਂ ਨੂੰ ਆਪ ਰੋਟੀ ਦਿੰਦਾ। ਅਰਜ਼ਾਂ ਕਰਦੇ ਨੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਰਜ਼ਾ ਹੋ ਗਿਆ ਸਿਰ ਤੇ, ਸੱਚੇ ਪਾਤਸ਼ਾਹ ਬੱਚਿਆਂ ਦੀ ਫੀਸ ਨਹੀਂ ਤਰ ਰਹੀ, ਸੱਚੇ ਪਾਤਸ਼ਾਹ ਇਸ ਤਰ੍ਹਾਂ ਦੀ ਲੋੜ ਪੈ ਗਈ ਹੈ, ਧਨ ਦੀ ਹੈ, ਅੰਨ ਦੀ ਹੈ, ਕਿਸੇ ਤਰ੍ਹਾਂ ਦੀ ਵੀ ਲੋੜ ਹੈ ਸੰਸਾਰ ਦੇ ਵਿੱਚ, ਉਹ ਆਣ ਕੇ ਆਪ ਪੂਰੀ ਕਰ ਰਿਹਾ। ਜਿਸ ਦੀ ਆਰਾਧਨਾ ਕਰਕੇ, ਜਿਸ ਨੂੰ ਰਿਝਾਉਣ ਵਾਸਤੇ ਇੰਨੇ ਜੱਗ ਲਾਏ ਜਾ ਰਹੇ ਨੇ, ਇੰਨੇ ਭੋਗ ਵੰਡੇ ਜਾ ਰਹੇ ਨੇ, ਇੰਨੇ ਭੋਗ ਲਵਾਏ ਜਾ ਰਹੇ ਨੇ, ਇੰਨੀ ਪੂਜਾ ਹੋ ਰਹੀ ਸੀ, ਉਹ ਆਪ ਆਪਣੇ ਸਿੱਖਾਂ ਦੇ ਮੂੰਹ 'ਚ ਬੁਰਕੀ ਦਿੰਦਾ। ਇਹ ਹੈ ਸਤਿਗੁਰੂ ਦੀ ਵਡਿਆਈ, ਇਹ ਹੈ ਸਤਿਗੁਰੂ। ਨਿਗਮ ਸੇ ਖਾਦਕ ਕਥਤ ਨੇਤ ਨੇਤ ਕਰ। ਜਿਸ ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਨੂੰ ਨਿਗਮ ਤੋਂ ਭਾਵ ਹੈ ਵੇਦ ਸ਼ਾਸਤਰ, ਵੇਦ ਸ਼ਾਸਤਰ ਤੋਂ ਇੱਥੇ ਭਾਵ ਆਵੇਗਾ ਵੇਦਾਂ ਤੇ ਸ਼ਾਸਤਰਾਂ ਦੇ ਕਥਨ ਕਰਨ ਵਾਲੇ ਬ੍ਰਹਮਾ ਆਦਿਕ, ਸ਼ੇਸ਼ ਨਾਗ ਵਰਗੇ, ਜਿਸ ਨੂੰ ਇਹ ਕਹਿ ਕੇ ਅਰਾਧਦੇ ਨੇ ਕਿ ਤੂੰ ਨੇਤ ਨੇਤ ਭਾਵ ਨਾ ਇਤੀ ਨਾ ਇਤੀ ਨਾ ਇਤੀ, ਭਾਵ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦਾ ਇਹ ਬਚਨ ਹੈ ਜਾਪ ਸਾਹਿਬ ਦੇ ਵਿੱਚ। ਉਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ ਸਾਰਾ ਸੰਸਾਰ ਨੇਤ ਨੇਤ ਕਰਦਾ ਹੈ ਤੈਨੂੰ, ਤੂੰ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦਾ ਇੱਕ ਹੋਰ ਬਚਨ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਸੇਸ ਨਾਗ ਸਿਰ ਸਾਹਸ ਬਨਾਈ, ਦੁਐ ਸਹੰਸ ਰਸਨਾ ਸੁਹਾਈ, ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨਾ ਪਾਵਤ ਪਾਰਾ। ਹਜ਼ਾਰ ਮੂੰਹ ਹੈ, ਦੋ ਹਜ਼ਾਰ ਜੀਭ ਹੈ ਉਸ ਸ਼ੇਸ਼ ਨਾਗ ਦੀ, ਉਹਦੇ ਕੋਲੋਂ ਵੀ ਨਹੀਂ ਆਖਿਆ ਜਾਂਦਾ। ਅਖੀਰ ਉਹ ਨੇਤ ਨੇਤ ਆਖਦਾ, ਤੂੰ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਜਿਹਨੂੰ ਸਾਰੇ ਬੇਅੰਤ ਬੇਅੰਤ ਆਖਦੇ ਸਨ, ਉਸ ਅਕਾਲ ਪੁਰਖ ਨੇ ਕਿਰਪਾ ਕੀ ਕੀਤੀ? ਉਹਨੇ ਕਿਰਪਾ ਇਹ ਕੀਤੀ ਹੈ ਕਿ ਆਪਣਾ ਸਰੂਪ ਮਨੁੱਖਾ ਦੇਹ ਧਾਰਨ ਕਰਕੇ ਸੰਸਾਰ ਨੂੰ ਵਿਖਾ ਦਿੱਤਾ। ਇਹ ਹੈ ਸਤਿਗੁਰੂ ਦੀ ਵਡਿਆਈ। ਸਤਿਗੁਰੂ ਅਕਾਲ ਪੁਰਖ ਦਾ ਸਰੂਪ ਹੈ, ਸਤਿਗੁਰੂ ਪਰਮੇਸ਼ਰ ਦਾ ਸਰੂਪ ਹੈ। ਇਸੇ ਵਾਸਤੇ ਕਦੀ ਵੀ ਸਤਿਗੁਰੂ ਦਾ ਜਨਮ ਸ਼ਬਦ ਨਹੀਂ ਵਰਤਿਆ ਜਾਂਦਾ, ਕਿਉਂਕਿ ਜਿੱਥੇ ਜਨਮ ਹੈ ਉੱਥੇ ਮਰਨ ਹੈ। ਸਤਿਗੁਰੂ ਬਾਰੇ ਇਹ ਆਖਿਆ ਗਿਆ ਹੈ ਪਾਵਨ ਗੁਰਬਾਣੀ ਵਿੱਚ ਕਿ ਸਤਿਗੁਰੂ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ। ਸਤਿਗੁਰੂ ਪ੍ਰਗਟ ਹੁੰਦਾ, ਸਤਿਗੁਰੂ ਪ੍ਰਕਾਸ਼ ਰਹਿੰਦਾ। ਇਹ ਯਾਦ ਰੱਖਣਾ, ਸਤਿਗੁਰੂ ਪ੍ਰਗਟ ਹੁੰਦਾ। ਪ੍ਰਗਟ ਹੋਣ ਤੇ ਜਨਮ ਹੋਣ 'ਚ ਫਰਕ ਕੀ ਹੈ? ਜਨਮ ਹਮੇਸ਼ਾ ਸਰੀਰ ਦਾ ਹੁੰਦਾ, ਸਰੀਰ ਦਾ ਜਨਮ ਹੁੰਦਾ ਤੇ ਸਰੀਰ ਦਾ ਹੀ ਖਾਤਮਾ ਹੁੰਦਾ। ਪਰ ਸਤਿਗੁਰੂ ਜੋਤ ਸਰੂਪ ਹੈ, ਜਿਸ ਤਰ੍ਹਾਂ ਜਥੇਦਾਰ ਨਿਸ਼ਾਨ ਸਿੰਘ ਹੋਰਾਂ ਨੇ ਦੱਸਿਆ ਕਿ ਸਤਿਗੁਰੂ ਜੋਤੀ ਸਰੂਪ ਹੈ। ਸਤਿਗੁਰੂ ਜੋਤ ਸਰੂਪ ਹੋਣ ਕਰਕੇ ਉਹ ਪ੍ਰਗਟ ਹੁੰਦਾ ਹੈ, ਭਾਵ ਉਹ ਪਹਿਲਾਂ ਵੀ ਇੱਥੇ ਸੀ ਤੇ ਹੁਣ ਵੀ ਇੱਥੇ ਹੈ, ਉਹ ਕਿਤੇ ਜਾਂਦਾ ਹੀ ਨਹੀਂ। ਮੈਂ ਇਹਦੇ ਤੇ ਇੱਕ ਦੋ ਇੱਕ ਅਰਜ਼ ਆਪ ਜੀ ਦੇ ਸਨਮੁਖ ਕਰਦੇ ਹਾਂ। ਨਾਮਧਾਰੀ ਪੰਥ ਦੇ ਬੜੀ ਸਤਿਕਾਰਯੋਗ ਹਸਤੀ ਸਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਸੇਵਕ ਸੰਤ ਮਹਿੰਦਰ ਸਿੰਘ ਜੀ ਪੂਰਬਾ। ਪੂਰਬਾ ਜੀ ਨੇ ਇੱਕ ਬਚਨ ਸੁਣਾਇਆ। ਉਹ ਕਹਿੰਦੇ ਕਿ ਜਦੋਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੇਹ ਦਾ ਓਹਲਾ ਕਰ ਗਏ, ਰਾਤ ਹਾਲੇ ਸਰੀਰ ਕੋਠੀ ਵਿੱਚ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸੰਸਕਾਰ ਅਗਲੇ ਦਿਨ ਹੋਣਾ ਸੀ। ਦਿਨ ਦੇ ਵੀ ਸਾਰਾ ਦਿਨ ਇਸ ਤਰ੍ਹਾਂ ਹੀ ਰੋਂਦੇ ਧੋਂਦੇ ਥੱਕੇ ਪਏ ਸਾਂ ਤੇ ਇੱਕ ਉਲਾਮਾ, ਇੱਕ ਸ਼ਿਕਵਾ ਜਿਹਾ ਮਨ ਵਿੱਚ ਬਾਰ-ਬਾਰ ਆਉਂਦਾ ਸੀ, ਸੱਚੇ ਪਾਤਸ਼ਾਹ ਤੁਸੀਂ ਚਲੇ ਗਏ ਹੋ, ਆਪ ਜੀ ਤਾਂ ਕਹਿੰਦੇ ਸੀ ਕਿ ਮੈਂ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਕਰਾਉਣੇ ਨੇ, ਦਰਸ਼ਨ ਤਾਂ ਆਪ ਜੀ ਨੇ ਕਰਾਉਣਾ ਕੀ ਸੀ, ਆਪ ਵੀ ਚਲੇ ਗਏ ਹੋ। ਮਨ ਵੈਰਾਗੀ ਵੈਰਾਗ ਵਿੱਚ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਹਿੰਦੇ ਨੇ ਮੈਨੂੰ ਉਂਘਲਾ ਜਿਹਾ ਆਇਆ, ਇੱਕ ਨੀਂਦ ਦੀ ਝਪਕੀ ਜਿਸ ਤਰ੍ਹਾਂ ਹੁੰਦੀ ਹੈ ਇਸ ਤਰ੍ਹਾਂ ਆਈ। ਤਾਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਰਸ਼ਨ ਦਿੱਤਾ, ਹੁਕਮ ਕੀਤਾ, ਪੂਰਬਾ ਕੀ ਸੋਚਦਾ ਏ? ਗਰੀਬ ਨਵਾਜ਼ ਸੱਚੇ ਪਾਤਸ਼ਾਹ, ਇਹੀ ਸੋਚਦਾ ਕਿ ਆਪ ਜੀ ਤਾਂ ਕਹਿੰਦੇ ਸੀ ਮੈਂ ਸਤਿਗੁਰੂ ਰਾਮ ਸਿੰਘ ਜੀ ਦਾ ਦਰਸ਼ਨ ਕਰਾਉਣਾ, ਹੁਣ ਤਾਂ ਆਪ ਵੀ ਸਾਡੇ ਕੋਲੋਂ ਪੱਲਾ ਛੁਡਾ ਗਏ ਹੋ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਚਨ ਕੀਤਾ, ਪੂਰਬਾ ਮੈਂ ਸਤਿਗੁਰੂ ਰਾਮ ਸਿੰਘ ਜੀ ਨੂੰ ਭੈਣੀ ਸਾਹਿਬ ਨੂੰ ਤੋਰ ਕੇ ਫੇਰ ਗਿਆ। ਇਸ ਛੋਟੇ ਜਿਹੇ ਬਚਨ ਵਿੱਚ ਕਿੰਨਾ ਕੁਛ ਭਰਿਆ ਹੋਇਆ ਹੈ। ਸਤਿਗੁਰੂ ਰਾਮ ਸਿੰਘ ਜੀ ਨੂੰ ਭੈਣੀ ਸਾਹਿਬ ਨੂੰ ਤੋਰ ਕੇ, ਭਾਵ ਉਹ ਜੋਤ, ਉਹ ਸ਼ਕਤੀ ਜਿਸ ਬਾਰੇ ਜਥੇਦਾਰ ਨਿਸ਼ਾਨ ਸਿੰਘ ਜੀ ਕਹਿ ਰਹੇ ਸਨ ਔਰ ਸੱਤੇ ਬਲਵੰਡ ਨੇ ਆਖੀ ਹੈ ਜੋ ਬਚਨ ਕਿ ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਉਹ ਜਿਹੜੀ ਪਲਟਦੀ ਹੈ ਕਾਇਆ, ਉਹ ਜਿਹੜਾ ਸਰੀਰ ਪਲਟਦਾ ਹੈ, ਪਰ ਜੋਤ ਜਿਹੜੀ ਹੈ ਉਹੀ ਰਹਿੰਦੀ ਹੈ, ਜੋਤ ਸਥਿਰ ਰਹਿੰਦੀ ਹੈ। ਉਸ ਜੋਤ ਨੂੰ ਭੈਣੀ ਸਾਹਿਬ ਨੂੰ ਤੋਰ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਜੋਤ ਨੂੰ, ਤਾਂ ਫਿਰ ਸਤਿਗੁਰੂ ਜੀ ਅਕਾਲ ਪੁਰਖ ਵਿੱਚ ਲੀਨ ਹੋਏ। ਭਾਵ ਇਹ ਹੈ ਕਿ ਸਤਿਗੁਰੂ ਸਤਿਗੁਰੂ ਰਾਮ ਸਿੰਘ ਜੀ ਦਾ ਰੂਪ ਨੇ, ਕੋਈ ਵੱਖਰਾ ਨਹੀਂ। ਉਹਨਾਂ ਦੀ ਜੋਤ ਤੋਂ ਬਿਨਾਂ, ਗੁਰੂ ਨਾਨਕ ਦੀ ਜੋਤ ਤੋਂ ਬਿਨਾਂ ਕੋਈ ਕਾਰਜ ਨਹੀਂ ਹੋ ਸਕਦਾ। ਮੈਂ ਇੱਕ ਅਰਜ਼ ਕਰਦੇ ਹਾਂ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਉੱਥੇ ਸ਼ਬਦ ਆਉਂਦਾ ਹੈ ਮਹੱਲਾ। ਮਹੱਲਾ ਸ਼ਬਦ ਦਾ ਅਰਥ ਹੁੰਦਾ ਹੈ ਸਰੀਰ, ਕਾਇਆ, ਸਰੂਪ। ਉੱਥੇ ਸ਼ਬਦ ਲਿਖਿਆ ਹੁੰਦਾ ਹੈ ਨਾਲ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ। ਉਹਦਾ ਭਾਵ ਇਹ ਹੈ ਕਿ ਗੁਰੂ ਨਾਨਕ ਤਾਂ ਇੱਕ ਹੈ, ਗੁਰੂ ਨਾਨਕ ਦੋ ਨਹੀਂ ਹੋ ਸਕਦੇ, ਯਾਦ ਰੱਖਣਾ। ਗੁਰੂ ਨਾਨਕ ਇੱਕ ਹੈ, ਪਰ ਉਹਦੇ ਸਰੂਪ ਕਈ ਨੇ। ਔਰ ਉਹਦਾ ਪਹਿਲਾ ਸਰੂਪ ਜਿਸ ਨੂੰ ਅਸੀਂ ਗੁਰੂ ਨਾਨਕ ਆਖਦੇ ਹਾਂ, ਉਹਦਾ ਦੂਜਾ ਸਰੂਪ ਹੈ ਜਿਸ ਨੂੰ ਅਸੀਂ ਗੁਰੂ ਅੰਗਦ ਦੇਵ ਆਖਦੇ ਹਾਂ, ਉਹਦਾ ਤੀਜਾ ਸਰੂਪ ਹੈ ਜਿਸ ਨੂੰ ਗੁਰੂ ਅਮਰਦਾਸ ਆਖਦੇ ਹਾਂ। ਇਹ ਉਸ ਦੇ ਸਰੂਪ ਨੇ, ਪਰ ਹੈ ਗੁਰੂ ਨਾਨਕ ਹੈ। ਇਸੇ ਵਾਸਤੇ ਸ਼ਬਦ ਦੇ ਹਰ ਸ਼ਬਦ ਦੇ ਅਖੀਰ ਵਿੱਚ ਮੋਹਰ ਛਾਪ ਨਾਨਕ ਦੀ ਲੱਗੀ ਹੈ, ਕੋਈ ਵੱਖਰੀ ਨਹੀਂ। ਇਸ ਵਾਸਤੇ ਗੁਰੂ ਕੇ ਪਿਆਰਿਓ, ਸਤਿਗੁਰੂ ਇੱਕ ਰੂਪ ਹੁੰਦਾ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਾਰੇ ਭੱਟਾਂ ਨੇ ਸਵਈਆਂ ਵਿੱਚ ਲਿਖਿਆ ਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਰਾਜ ਜੋਗ ਤੈ ਮਾਣਿਓ। ਤੂੰ ਰਾਜ ਵੀ ਮਾਣਿਆ ਤੇ ਜੋਗ ਵੀ ਮਾਣਿਆ। ਸਾਡੇ 'ਚ ਤੇ ਸਤਿਗੁਰੂ 'ਚ ਫਰਕ ਕੀ ਹੈ, ਇਹ ਵੀ ਯਾਦ ਰੱਖ ਲੈਣਾ। ਹੁਣ ਸਰੀਰ ਤੇ ਸਾਰਿਆਂ 'ਚ ਜੋਤ ਉਹੀ ਜੇ, ਕੋਈ ਵੱਖਰੀ ਤਾਂ ਹੈ ਨਹੀਂ, ਸਾਰਿਆਂ 'ਚ ਜੋਤ ਉਹ ਹੈ, ਪਰ ਫਰਕ ਕੀ ਹੈ? ਫਰਕ ਇਹ ਹੈ ਕਿ ਉੱਥੇ ਜੋਤ ਦੀ ਸ਼ਕਤੀ ਪ੍ਰਗਟ ਹੈ ਔਰ ਉਹਦਾ ਜਿਹੜੀ ਜੁਗਤੀ ਹੈ, ਉਹਦਾ ਜਿਹੜਾ ਢੰਗ ਹੈ, ਉਹ ਵੱਖਰਾ ਹੋ ਜਾਂਦਾ ਸਾਡੇ ਨਾਲੋਂ। ਕਿਵੇਂ ਜੀ? ਉਹ ਰਾਜ ਤੇ ਜੋਗ ਵਿੱਚ ਇੱਕ ਸਾਰ ਰਹਿ ਸਕਦਾ, ਅਸੀਂ ਨਹੀਂ ਰਹਿ ਸਕਦੇ।
ਅਸੀਂ ਜਦੋਂ ਪੈਸਿਆਂ ਵਾਲੇ, ਧਨ ਵਾਲੇ ਪਾਸੇ, ਕੰਮਾਂ ਕਾਰਾਂ ਵਾਲੇ ਪਾਸੇ ਹੁੰਨੇ ਆ ਤੇ ਕੰਮਾਂ ਕਾਰਾਂ ਨਾਲ ਜੁੜ ਜਾਂਦੇ ਆ, ਜਦੋਂ ਰੱਬ ਵਾਲੇ ਪਾਸੇ ਹੁੰਨੇ ਆ ਤੇ ਫਿਰ ਰੱਬ ਨਾਲ ਜੁੜ ਜਾਂਦੇ ਆ। ਜਿੰਨੇ ਦੁਨੀਆ ਦੇ ਸੰਤ ਸਾਧੂ ਨੇ, ਵੱਡੇ ਵੱਡੇ ਸੰਤ ਸਾਧੂ ਮਹਾਤਮਾ, ਉਹ ਨਾਮ ਨਾਲ ਜੁੜ ਗਏ, ਭਜਨ ਬਾਣੀ ਨਾਲ ਜੁੜ ਗਏ, ਦੁਨੀਆ ਦਾ ਲੁਟਾਕਾ ਛੁੱਟ ਗਿਆ। ਜਿੰਨੇ ਅਸੀਂ ਦੁਨੀਆਦਾਰ ਹਾਂ, ਸਾਡਾ ਰੱਬ ਵੱਲੋਂ ਜਿਹੜਾ ਮੂੰਹ ਹੈ ਅਸੀਂ ਮੋੜ ਲਿਆ ਤੇ ਧਨ ਵਾਲੇ ਪਾਸੇ ਮੂੰਹ ਹੋ ਗਿਆ। ਪਰ ਗੁਰੂ ਐਸਾ ਰੂਪ ਹੈ, ਅਕਾਲ ਪੁਰਖ ਦਾ ਉਹ ਸਰੂਪ ਹੈ ਜਿਸ ਦਾ ਧਿਆਨ ਰਾਜ ਵਿੱਚ ਵੀ ਹੈ ਤੇ ਜਿਸ ਦਾ ਧਿਆਨ ਜੋਗ ਵਿੱਚ ਵੀ ਹੈ, ਦੋਵੇਂ ਪਾਸੇ ਵਰਤਦਾ। ਕਿਵੇਂ? ਉਹਨਾਂ ਨੇ ਦੱਸਿਆ ਸੀ ਜਥੇਦਾਰ ਜੀ ਨੇ ਹੁਣੇ ਹੁਣੇ ਵੀ ਬਹੁਤ ਵੱਡਾ ਕਾਰੋਬਾਰ ਹੈ ਸਤਿਗੁਰੂ ਜੀ ਦਾ ਦੁਨਿਆਵੀ ਤੌਰ ਤੇ, ਪਰ ਮੈਂ ਹੈਰਾਨ ਹੁੰਦਾ ਇਸ ਗੱਲ ਤੇ ਭਈ ਇੰਨਾ ਵੱਡਾ ਤਿਆਗੀ ਵੀ ਸੰਸਾਰ ਵਿੱਚ ਕੋਈ ਨਹੀਂ ਲੱਭ ਸਕਦਾ। ਤਿਆਗ ਦੀਆਂ ਗੱਲਾਂ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦੀਆਂ ਕਰਨ ਲੱਗੀਏ ਤੇ ਬੇਮਿਸਾਲ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਮਨਾਲੀ ਫਾਰਮ ਨੁਕਸਾਨ ਹੋ ਗਿਆ, ਬਹੁਤ ਵੱਡਾ ਨੁਕਸਾਨ ਹੋਇਆ ਸੀ, ਕਈ ਸਰੀਰਾਂ ਨੂੰ ਪਤਾ ਹੋਵੇਗਾ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ। ਪਰ ਯਾਦ ਰੱਖਣਾ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਸਾਲ ਬਾਅਦ ਉੱਥੇ ਗਏ, ਸਾਲ ਉੱਥੇ ਗਏ ਹੀ ਨਹੀਂ। ਕਿ ਦੁਨੀਆ ਦਾ ਕੋਈ ਵਪਾਰੀ ਬੰਦਾ, ਦੁਨੀਆ ਦਾ ਕੋਈ ਮਨੁੱਖ ਇਸ ਤਰ੍ਹਾਂ ਕਰ ਸਕਦਾ? ਜਿੰਨੇ ਦੁਨੀਆ ਦੇ ਵੱਡੇ ਸੰਤ ਸਾਧੂ ਸਿੱਖ ਪੰਥ ਦੇ ਨੇ, ਸਾਰੇ ਵਿਦੇਸ਼ਾਂ ਵਿੱਚ ਜਾਂਦੇ ਨੇ ਤੇ ਵਿਦੇਸ਼ਾਂ ਵਿੱਚ ਜਾਣ ਦਾ ਮਨੋਰਥ ਜਿਹੜਾ ਹੁੰਦਾ, ਜਿੱਥੇ ਪ੍ਰਚਾਰ ਦਾ ਮਨੋਰਥ ਹੈ, ਉੱਥੇ ਨਾਲ ਦੀ ਨਾਲ ਧਨ ਦਾ ਮਨੋਰਥ ਵੀ ਹੁੰਦਾ। ਪਰ ਇਹ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਨੇ ਜਿੱਥੇ ਜਾਂਦੇ ਨੇ ਉੱਥੋਂ ਦੀ ਮਾਇਆ ਉੱਥੇ ਹੀ ਦੇ ਕੇ ਆ ਜਾਂਦੇ ਨੇ। ਇਹ ਸਤਿਗੁਰੂ ਜਗਜੀਤ ਸਤਿਗੁਰੂ ਉਦੇ ਸਿੰਘ ਜੀ ਨੇ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਇੱਕ ਵਾਰੀ ਕਵੀ ਜੀ ਨੇ ਪੁੱਛਿਆ ਸੀ, ਕਵੀ ਜੀ ਆਖਣ ਲੱਗੇ ਜੀ ਤੁਸੀਂ ਤੇ ਮਾਇਆ ਤੰਗਲੀਆਂ ਨਾਲ ਉਡਾਉਂਦੇ ਹੋ, ਜਿਹਦੇ ਨਾਲ ਤੂੜੀ ਸੰਭਾਲੀ ਦੀ ਹੈ ਉਸ ਨੂੰ ਤੰਗਲੀ ਆਖਦੇ ਨੇ। ਸੱਚੇ ਪਾਤਸ਼ਾਹ ਤੁਸੀਂ ਤੇ ਮਾਇਆ ਤੰਗਲੀਆਂ ਨਾਲ ਉਡਾਉਂਦੇ ਹੋ, ਪਤਾ ਨਹੀਂ ਤੁਹਾਨੂੰ ਲੱਭ ਵੀ ਕਿੱਥੋਂ ਜਾਂਦੀ ਹੈ ਇੰਨੀ। ਪਿਆਰ ਸੀ। ਸਤਿਗੁਰੂ ਜਗਜੀਤ ਸਿੰਘ ਜੀ ਬਚਨ ਕੀਤਾ, ਮੈਂ ਕਦੀ ਮਾਇਆ ਨੂੰ ਆਪਣੀ ਸਮਝਿਆ ਹੀ ਨਹੀਂ, ਮੈਂ ਆਪਣੇ ਆਪ ਨੂੰ ਮਾਇਆ ਦਾ ਇੱਕ ਸਾਧਨ ਸਮਝਦਾ ਹਾਂ ਕਿ ਮਾਇਆ ਅਕਾਲ ਪੁਰਖ ਦੀ ਹੈ ਤੇ ਅਕਾਲ ਪੁਰਖ ਦੇ ਪਿਆਰਿਆਂ ਨੂੰ ਦੇਈ ਜਾਂਦਾ, ਬਸ ਇੰਨਾ ਹੀ ਗੱਲ ਹੈ। ਇਹੀ ਫਰਕ ਹੈ ਸਾਡਾ ਦੁਨੀਆਦਾਰਾਂ ਦੇ ਸੰਤਾਂ ਸਾਧੂਆਂ ਦਾ, ਦੁਨੀਆਦਾਰੀ ਦੇ ਮਨੁੱਖਾਂ ਦਾ ਅਤੇ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦਾ। ਇਸ ਵਾਸਤੇ ਉਹਨਾਂ ਦਾ ਦਿਨ ਮਨਾਇਆ ਜਾ ਰਿਹਾ ਹੈ, ਇਸ ਵਾਸਤੇ ਸਾਰੀ ਸ੍ਰਿਸ਼ਟੀ ਉਹਨਾਂ ਨੂੰ ਮੱਥਾ ਟੇਕਦੀ ਹੈ। ਮੈਂ ਮੈਨੂੰ ਯਾਦ ਹੈ ਜਦੋਂ ਸਤਯੁਗ ਲਿਆਂਦਾ ਗਿਆ ਦਿੱਲੀ ਤੋਂ, ਅਰਜ਼ ਕੀਤੀ ਸੱਚੇ ਪਾਤਸ਼ਾਹ ਕਿਰਪਾ ਹੋਵੇ ਤੇ ਅਸੀਂ ਜਿੰਨੇ ਪਰਚੇ ਨੇ, ਪੰਦਰਾਂ ਰੋਜ਼ਾ ਪਰਚਾ ਹੈ ਜਿਹੜਾ, ਉਸ ਨੂੰ ਪੰਦਰਾਂ ਪੰਦਰਾਂ ਦਿਨ ਵਾਸਤੇ ਕਿਸੇ ਇਲਾਕੇ ਨੂੰ ਵੰਡ ਦਿੱਤਾ ਜਾਵੇ। ਸੂਬਾ ਜੀ ਬੈਠੇ ਨੇ, ਇਹਨਾਂ ਨੂੰ ਯਾਦ ਹੋਵੇਗਾ। ਇਹਨਾਂ ਨੇ ਵੀ ਆਖਿਆ ਸੀ ਇੱਕ ਪਰਚੇ ਦੀ ਸੇਵਾ ਅਸੀਂ ਕਰਿਆ ਕਰਾਂਗੇ।
ਸਤਿਗੁਰੂ ਜੀ ਨੂੰ ਅਰਜ਼ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕੀਤਾ, ਨਹੀਂ ਨਹੀਂ ਕੋਈ ਲੋੜ ਨਹੀਂ, ਸਾਧ ਸੰਗਤ ਬਥੇਰਾ ਕਰਦੀ ਹੈ। ਇੱਕ ਵਾਰੀ ਨਹੀਂ ਕਈ ਵਾਰੀ ਮੇਰੇ ਨਾਲ ਖੁਦ ਇਹ ਬਚਨ ਹੋਇਆ ਸਤਿਗੁਰੂ ਜੀ ਦਾ ਭਈ ਨਹੀਂ, ਕਿਸੇ ਤਰ੍ਹਾਂ ਦੀ ਮਾਇਆ ਦਾ ਬੋਝ ਸਾਧ ਸੰਗਤ ਤੇ ਨਹੀਂ ਪਾਉਣਾ, ਸਾਧ ਸੰਗਤ ਬਹੁਤ ਕਰਦੀ ਹੈ, ਬਿਨਾਂ ਆਖਿਆ ਤੋਂ ਹੀ ਬਹੁਤ ਕਰਦੀ ਹੈ। ਇਹ ਸਤਿਗੁਰੂ ਉਦੇ ਸਿੰਘ ਜੀ ਨੇ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਨੇ ਦੁਨਿਆਵੀ ਤੌਰ ਤੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ। ਮੈਂ ਹੈਰਾਨ ਹੁੰਦਾ ਹਾਂ ਇਸ ਗੱਲ ਤੇ ਭਈ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਨਾਮਧਾਰੀ ਸੀਡਜ਼ ਨਾਂ ਦੀ ਕੰਪਨੀ ਵਿੱਚੋਂ ਹੋਰ ਕਈ ਕੰਪਨੀਆਂ ਬਣ ਗਈਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਹੁ ਗਿਣਤੀ ਨੂੰ ਪਤਾ ਹੈ ਭਈ ਇੱਕ ਕੰਪਨੀ ਚੋਂ ਹੋਰ ਬਹੁਤ ਸਾਰੀਆਂ ਕੰਪਨੀਆਂ ਬਣੀਆਂ ਤੇ ਜਿਹੜੀਆਂ ਉਹ ਕੰਪਨੀਆਂ ਬਣੀਆਂ ਉਹ ਆਖਰ ਜਿੱਦਾਂ ਬਣਦੀਆਂ ਨੇ ਉਦਾਂ ਹੀ ਬਣਦੀਆਂ ਨੇ। ਪਰ ਕਿੰਨੀ ਕੁ ਨਾਰਾਜ਼ਗੀ ਰੱਖੀ ਹੈ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਲੋਕਾਂ ਨਾਲ। ਇਹ ਸਤਿਗੁਰੂ ਕਰ ਸਕਦਾ, ਦੁਨੀਆ ਦਾ ਬੰਦਾ ਨਹੀਂ ਕਰ ਸਕਦਾ। ਮੈਨੂੰ ਯਾਦ ਹੈ ਸੱਚੇ ਪਾਤਸ਼ਾਹ, ਐਤਕਾਂ ਦੀ ਗੱਲ ਹੈ ਆਸਟ੍ਰੇਲੀਆ ਦੌਰੇ ਦੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠੇ ਸਾਂ ਤੇ ਅਰਜ਼ ਬੇਨਤੀਆਂ ਕਰਦੇ ਸਾਂ। ਸੱਚੇ ਪਾਤਸ਼ਾਹ ਕਿਸੇ ਸਿੱਖ ਨੂੰ, ਖਾਸ ਸਿੱਖ ਨੂੰ ਮਾਣ ਦੇ ਰਹੇ ਸਨ। ਉਹਦਾ ਨਾਂ ਲੈ ਕੇ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਭਈ ਉਹ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਵੀ ਛਕ ਕੇ ਖੁਸ਼ ਨਹੀਂ, ਕੁਛ ਲੈਣਾ ਤੇ ਕਿਤੇ ਰਹਿ ਗਿਆ, ਉਹ ਪ੍ਰਸ਼ਾਦਾ ਵੀ ਨਹੀਂ ਛਕਦਾ, ਧੱਕੇ ਨਾਲ ਉਹਨੂੰ ਆਖੀਦਾ ਤੇ ਫੇਰ ਪ੍ਰਸ਼ਾਦਾ ਛਕਦਾ। ਮੈਂ ਸੁਭਾਵਿਕ ਹੀ ਅਰਜ਼ ਕਰ ਦਿੱਤੀ, ਸਾਡੀ ਮੱਤ ਜਿੰਨੀ ਕੁ ਹੁੰਦੀ ਹੈ ਮੈਂ ਉਹਨੇ ਇੱਕ ਹਿਸਾਬ ਨਾਲ ਅਰਜ਼ ਕੀਤੀ। ਮੈਂ ਕਿਹਾ ਸੱਚੇ ਪਾਤਸ਼ਾਹ, ਸਾਡੇ ਵਰਗੇ ਕਈਆਂ ਦਾ ਧਿਆਨ ਤੇ ਛਕਣ ਛਕਾਉਣ ਵੱਲ ਹੀ ਹੁੰਦਾ ਵੀ ਚਲੋ ਜੋ ਕੁਝ ਮਿਲਦਾ ਗੁਰੂ ਘਰ ਚੋਂ ਲੈ ਲਈਏ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਮੁਸਕਰਾ ਕੇ ਬਚਨ ਕੀਤਾ, ਕਹਿਣ ਲੱਗੇ ਨਹੀਂ ਇਹ ਗੱਲ ਨਹੀਂ, ਨਾ ਕੋਈ ਖਾ ਸਕਦਾ ਨਾ ਕੋਈ ਖਵਾ ਸਕਦਾ, ਇਹ ਤਾਂ ਸਾਰਾ ਕੁਝ ਅਕਾਲ ਪੁਰਖ ਦਾ। ਖਾਣ ਖਵਾਲਣ ਵਾਲਾ ਕੌਣ ਹੈ? ਕੌਣ ਕਿਸੇ ਨਾਲ ਠੱਗੀ ਮਾਰ ਸਕਦਾ, ਕੌਣ ਕਿਸੇ ਨੂੰ ਦੇ ਸਕਦਾ? ਨਾ ਕੋਈ ਲੁੱਟਣ ਵਾਲਾ ਨਾ ਕੋਈ ਲੁਟਾਉਣ ਵਾਲਾ, ਇਹ ਸਭ ਉਹਦੀ ਖੇਡ ਹੈ, ਕੋਈ ਫਰਕ ਨਹੀਂ। ਇਹ ਹੈ ਸਤਿਗੁਰੂ ਉਦੇ ਸਿੰਘ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਨਹੀਂ ਅਨੇਕਾਂ ਕਿਰਪਾ ਕੀਤੀਆਂ ਨੇ ਔਰ ਜੀਵਨ ਦੀ ਜਾਂਚ ਸਤਿਗੁਰੂ ਜੀ ਨੇ ਸਾਨੂੰ ਦੱਸੀ ਹੈ ਭਈ ਐਦਾਂ ਜੀ ਕੇ ਵੇਖੋ, ਇਹ ਹੈ ਆਨੰਦ। ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਨੇ ਮਾਇਆ ਦੇ ਅੰਬਾਰਾਂ ਵਿੱਚੋਂ ਨਿਕਲ ਕੇ ਪਰਮ ਤਿਆਗ ਕਰਕੇ ਸੰਸਾਰ ਨੂੰ ਵਿਖਾਇਆ ਹੈ ਤੇ ਇਹ ਹੈ ਰਾਜ ਜੋਗ ਤੈ ਮਾਣਿਓ। ਇਹ ਹੈ ਸਤਿਗੁਰੂ ਉਦੇ ਸਿੰਘ, ਇਹ ਹੈ ਸਤਿਗੁਰੂ ਜਗਜੀਤ ਸਿੰਘ ਜੀ ਦਾ ਰੂਪ। ਮੇਰੇ ਪਿੰਡ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ ਤੇ ਉਸ ਸ਼ਾਮ ਦਾ ਵਕਤ ਸੀ, ਇੱਕ ਮਾਸਟਰ ਜਸਵੰਤ ਸਿੰਘ ਹੋਰੀ ਨੇ ਸਾਡੇ ਪਿੰਡ, ਉਹਨਾਂ ਦੀ ਨੂੰਹ ਜਿਹੜੀ ਹੈ ਉਹ ਨਾਮਧਾਰੀ ਪਰਿਵਾਰ ਵਿੱਚੋਂ ਹੈ।
ਉਸ ਘਰ ਸੱਚੇ ਪਾਤਸ਼ਾਹ ਚਰਨ ਪਾਏ ਤੇ ਸ਼ਾਮ ਦਾ ਵਕਤ ਸੀ, ਹਨੇਰਾ ਹੋ ਗਿਆ ਸੀ। ਸੱਚੇ ਪਾਤਸ਼ਾਹ ਉੱਥੋਂ ਚਰਨ ਪਾ ਕੇ ਚਲੇ ਗਏ। ਮੈਨੂੰ ਥੋੜ੍ਹੀ ਜਿਹੀ ਗੱਲ ਦਾ ਤਾਂ ਪਤਾ ਸੀ, ਪਰ ਬਹੁਤਾ ਨਹੀਂ ਸੀ ਪਤਾ। ਅਗਲੇ ਦਿਨ ਉਹ ਲੜਕੀ ਮੈਨੂੰ ਮਿਲੀ। ਉਸ ਲੜਕੀ ਨੇ ਮੈਨੂੰ ਇਹ ਗੱਲ ਸੁਣਾਈ, ਕਹਿਣ ਲੱਗੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਕੁਝ ਦਿਨ ਪਹਿਲਾਂ ਮੈਨੂੰ ਦਰਸ਼ਨ ਦਿੱਤਾ ਤੇ ਨਾਲ ਮਾਤਾ ਜੀ ਵੀ ਸਨ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੇ ਘਰ ਚਰਨ ਪਾਏ ਨੇ ਤੇ ਸੋਫੇ ਉੱਤੇ ਸੱਚੇ ਪਾਤਸ਼ਾਹ ਬਿਰਾਜਮਾਨ ਹੋਏ ਤੇ ਜਾਣ ਲੱਗੇ ਮੈਨੂੰ ਸੱਚੇ ਪਾਤਸ਼ਾਹ ਇੱਕ ਲੋਈ ਬਖਸ਼ਿਸ਼ ਕਰਕੇ ਗਏ ਨੇ। ਇਹ ਮੈਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕੀਤਾ, ਸੁਪਨੇ ਵਿੱਚ ਮੈਨੂੰ ਦਰਸ਼ਨ ਹੋਇਆ। ਥੋੜੇ ਦਿਨਾਂ ਬਾਅਦ ਹੀ ਆ ਕਿਰਪਾ ਹੋ ਗਈ ਹੈ, ਸਤਿਗੁਰੂ ਜੀ ਆਏ ਔਰ ਜਿਸ ਸੋਫੇ ਤੇ ਸਤਿਗੁਰੂ ਜਗਜੀਤ ਸਿੰਘ ਬੈਠੇ ਸਨ ਉਸੇ ਸੋਫੇ ਤੇ ਸਤਿਗੁਰੂ ਉਦੇ ਸਿੰਘ ਬੈਠ ਗਏ। ਜਿਸ ਤਰ੍ਹਾਂ ਮਾਤਾ ਜੀ ਨਾਲ ਸਨ, ਮਾਤਾ ਜੀ ਬੈਠੇ, ਸ਼੍ਰੀ ਮਾਤਾ ਚੰਦ ਕੌਰ ਜੀ, ਉਹ ਜਿਸ ਤਰ੍ਹਾਂ ਸੁਭਾਏਮਾਨ ਹੋਏ ਸਨ ਉਸ ਤਰ੍ਹਾਂ ਮਾਤਾ ਜੀ ਆਏ, ਉਹ ਵੀ ਸੁਭਾਏਮਾਨ ਹੋਏ। ਔਰ ਤੀਜੀ ਗੱਲ ਕਹਿਣ ਲੱਗੀ, ਜਦੋਂ ਸੱਚੇ ਪਾਤਸ਼ਾਹ ਚਲੇ ਗਏ ਤੇ ਮੈਨੂੰ ਇਸ ਗੱਲ ਦਾ ਪਤਾ ਸੀ ਕਿ ਜਦੋਂ ਉੱਥੋਂ ਸੱਚੇ ਪਾਤਸ਼ਾਹ ਬਾਹਰ ਨਿਕਲੇ ਨਾ, ਤੇ ਆਸਾ ਸਿੰਘ ਨੇ ਹਰਦੀਪ ਸਿੰਘ ਪੱਥਰਾਂ ਵਾਲੇ ਨੂੰ ਆਖਿਆ ਵੀ ਲੋਈ ਰਹਿ ਗਈ ਹੈ ਜਿਹਦੇ ਤੇ ਸੱਚੇ ਪਾਤਸ਼ਾਹ ਬੈਠੇ ਸਨ, ਤੇ ਉਹ ਲੋਈ ਸੋਫੇ ਤੋਂ ਫੜ ਕੇ ਲਿਆ। ਉਹ ਦੌੜ ਕੇ ਗਿਆ, ਲਾਈਟਾਂ ਜਗਦੀਆਂ ਨੇ, ਜਿਸ ਸੋਫੇ ਤੇ ਸੱਚੇ ਪਾਤਸ਼ਾਹ ਬੈਠੇ ਨੇ ਉੱਥੇ ਉਹ ਲੋਈ ਨਹੀਂ ਸੀ, ਨਹੀਂ ਮਿਲੀ। ਘਰ ਵਾਲਿਆਂ ਨੂੰ ਆਖਿਆ ਗਿਆ ਵੀ ਉਹ ਲੋਈ ਸੀ, ਉਹਨਾਂ ਨੇ ਵੀ ਵੇਖੀ ਤੇ ਉਹ ਲੋਈ ਜਿਹੜੀ ਸੀ ਉਹ ਨਾ ਮਿਲੀ। ਉਹਨਾਂ ਨੇ ਆਖਿਆ ਜੀ ਉੱਥੇ ਹੈ ਨਹੀਂ। ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਉੱਥੋਂ ਚਲੇ ਗਏ, ਉਹ ਲੋਈ ਉੱਥੇ ਸੀ। ਜਿਹੜਾ ਉਸ ਲੜਕੀ ਨੂੰ ਇਹ ਹੁਕਮ ਕੀਤਾ ਸੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਉਹ ਲੋਈ ਆਪ ਬਖਸ਼ਿਸ਼ ਕੀਤੀ ਸੀ, ਉਹ ਲੋਈ ਸੱਚਮੁੱਚ ਹੀ ਉੱਥੇ ਉਹ ਕਿਰਪਾ ਕਰ ਆਏ। ਮੇਰਾ ਅਰਜ਼ ਕਰਨ ਤੋਂ ਭਾਵ ਹੈ ਕਿ ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਰਾਮ ਸਿੰਘ, ਸਤਿਗੁਰੂ ਉਦੇ ਸਿੰਘ, ਗੁਰੂ ਨਾਨਕ ਸਾਹਿਬ ਕੋਈ ਵੱਖਰਾ ਨਹੀਂ ਹੈ, ਇੱਕ ਰੂਪ ਹੈ। ਗੁਰੂ ਦਾ ਹੁਕਮ ਮੰਨਣਾ ਹੀ ਸਭ ਤੋਂ ਵੱਡੀ sikhi ਹੈ, ਗੁਰੂ ਦੇ ਹੁਕਮ ਵਿੱਚ ਚੱਲਣਾ ਹੀ sikhi ਹੈ। ਸੋ ਉਹਨਾਂ ਦੇ ਪਾਵਨ ਚਰਨਾਂ ਵਿੱਚ ਨਮਸਕਾਰ ਕਰਦਾ ਹੋਇਆ ਔਰ ਕੁਰਬਾਨੀ ਤਿਨਾ ਗੁਰ ਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ, ਤੁਹਾਡੇ ਤੋਂ ਕੁਰਬਾਨ ਜਾਂਦਾ ਹੋਇਆ ਇੰਨੀਆਂ ਕੋਈ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਸਤਿਗੁਰੂ ਜੀ ਦੀ ਸਿਫਤ ਤਾਂ ਨੇਤ ਨੇਤ ਬਣਤਰਿਣ ਕਾਹਤ ਨਹੀਂ ਆਖੀ ਜਾ ਸਕਦੀ, ਪਰ ਜਿੰਨਾ ਕੁ ਅਰਜ਼ ਕਰ ਸਕਿਆ ਹਾਂ ਇਹਨੂੰ ਪ੍ਰਵਾਨ ਕਰਨਾ। ਸਾਰੇ ਮਾਈ ਭਾਈ ਅਸੀਸ ਬਖਸ਼ੋ, ਸਭ ਪਿਆਰ ਨਾਲ ਕਹੋ ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ।